ਸਾਂ ਕੀ ਮੈਂ ਪਹਿਲਾਂ ਤਾਂ ਤੁਸੀਂ ਮੇਰੇ ਵਾਸਤੇ ਸਭ ਕੁਝ ਕਰਦੇ ਸੀ ਇੰਨਾ ਪਿਆਰ ਕਰਦੇ ਸੀ ਮੈਨੂੰ ਕਦੇ ਚੂੜੀਆਂ ਲੈ ਕੇ ਆਉਂਦੇ ਸੀ ਕਦੇ ਕੰਗਾ ਕਦੇ ਕੁਛ ਕਦੇ ਕੁਛ ਅੱਜ ਕੱਲ ਤਾਂ ਜਵਾਨੀ ਕਰਦੇ ਕੀ ਹੋ ਰਿਹਾ ਥੋਨੂੰ ਅੱਜ ਕੱਲ ਮੈਂ ਮੰਨਦਾ ਤੇਰੀ ਗੱਲ ਪਹਿਲਾਂ ਮੈਂ ਤੇਰੇ ਲਈ ਚੂੜੀਆਂ ਲਿਆਉਂਦਾ ਹਾਂ ਨਾਰੀਅਲ ਲਿਆਉਂਦਾ ਹਾਂ ਕੰਗੇ ਲਿਆਉਂਦਾ ਹਾਂ ਚੁੰਨੀਆਂ ਲਿਆਉਂਦਾ ਹੁਣ ਲੋਕਾਂ ਨੇ ਟੂਣੇ ਟਾਣੇ ਕਰਨੇ ਹੀ ਬੰਦ ਕਰਤੇ ਹੈਂ